ਅੱਜ ਵਾਤਾਵਰਨ ਨੂੰ ਦੇਖਦੇ ਹੋਏ, ਕਿਉਂਕਿ ਪਾਣੀ ਬਹੁਤ ਥੱਲੇ ਜਾ ਰਿਹਾ, ਤੇ ਅਸੀਂ ਵਾਤਾਵਰਨ ਨੂੰ ਦੇਖਦੇ ਹੋਏ ਅਸੀਂ ਅੱਜ ਬੂਟੇ ਵੀ ਵੰਡੇ ਆ ਤੇ ਤਕਰੀਬਨ ਹਰ ਰੋਜ਼ ਹੀ ਫੈਸਲਾ ਕੀਤਾ ਵੀ ਆਪਾਂ ਇੱਕ ਮਹੀਨਾ ਲਗਾਤਾਰ ਬੂਟੇ ਵੰਡਾਂਗੇ, 400-500 ਬੂਟਾ ਰੋਜ਼ ਵੰਡਾਂਗੇ। ਤੇ ਲੋਕਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਜੇ ਤੁਹਾਨੂੰ ਰਿਕੁਐਸਟ ਹੈ ਵੀ ਬੂਟੇ ਜ਼ਰੂਰ ਪਾਲੋ, ਤਾਂ ਜੋ ਆਪਾਂ ਆਪਣੇ ਧਰਤੀ ਦਾ ਪਾਣੀ ਬਚਾ ਸਕੀਏ। ਹਰ ਬੰਦਾ ਅੱਜ ਪਰੇਸ਼ਾਨ ਹੈ ਕਿ ਦੇਖੋ ਗਰਮੀ ਕਿੰਨੀ ਹੈ, ਕਿਉਂਕਿ ਵਾਤਾਵਰਨ ਸਾਫ਼ ਨਹੀਂ ਹੈ, ਬੂਟੇ ਘੱਟ ਹੈ। ਮੈਂ ਤੁਹਾਡੇ ਚੈਨਲ ਰਾਹੀਂ ਵੀ ਹਰ ਇੱਕ ਭਰਾ ਨੂੰ, ਨਾਗਰਿਕ ਨੂੰ, ਬੱਚੇ ਨੂੰ ਬੇਨਤੀ ਕਰਦਾ ਕਿ ਜਿੰਨੇ ਆਪਾਂ ਕੇਕ ਕੱਟਦੇ ਆ ਜੀ, ਕੋਈ ਬਰਥਡੇ ਆ ਰਿਹਾ, ਉਹ 'ਤੇ ਘੱਟੋ ਘੱਟ 5 ਜਾਂ 10 ਬੂਟੇ ਹਰ ਬੰਦਾ ਲਾਵੇ। ਨਸ਼ਾ ਛੱਡਣਾ ਚਾਹੁੰਦਾ ਜੀ, ਉਹ ਮੇਰੇ ਕੋਲ ਆਵੇ, ਉਹ ਮੈਂ ਆਪਣੇ ਜੇਬ ਦੇ ਖਰਚੇ ਤੋਂ ਉਸ ਬੰਦੇ ਭਰਾ ਦੀ ਪੂਰੀ ਹੈਲਪ ਕਰੂੰਗਾ। ਸੋ ਇਹ ਬੇਨਤੀ ਹੈ ਕਿ ਨਸ਼ਾ ਛੱਡਣ ਵਾਲੇ ਵੀਰ ਜ਼ਰੂਰ ਮਿਲਿਓ, ਤੁਹਾਡਾ ਪੂਰਾ ਇਲਾਜ ਕਰਾਵਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਅੱਜ ਪਹੁੰਚੇ ਹਾਂ ਹਰਦੀਪ ਸਿੰਘ ਮੁੰਡੀਆ ਜੀ ਦੇ ਦਫ਼ਤਰ ਦੇ ਵਿੱਚ, ਜਿੱਥੇ ਆਮ ਲੋਕਾਂ ਦੀ ਸਮੱਸਿਆ ਵੀ ਸੁਣੀ ਗਈ ਹੈ, ਉੱਥੇ ਨਾਲ ਦੀ ਨਾਲ ਬੂਟੇ ਵੀ ਵੰਡੇ ਗਏ ਨੇ। ਸਾਡੇ ਵਿਚਕਾਰ ਐਮਐਲਏ ਸਾਹਿਬ ਮੌਜੂਦ ਨੇ, ਆਪਾਂ ਗੱਲਬਾਤ ਕਰ ਲੈਂਦੇ ਹਾਂ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਜੀ?
ਵਧੀਆ ਸਰ, ਸਵਾਗਤ ਤੁਹਾਡਾ ਸਾਡੇ ਚੈਨਲ ਦੇ ਵਿੱਚ।
ਧੰਨਵਾਦ।
ਸਰ, ਅੱਜ ਕਾਫੀ ਚੁਣਾਵੀ ਦੌਰ ਤੋਂ ਬਾਅਦ ਕਾਫੀ ਲੋਕਾਂ ਦੀ ਜਿਹੜੀਆਂ ਸਮੱਸਿਆ ਸੁਣੀਆਂ ਗਈਆਂ, ਕਿਸ ਤਰ੍ਹਾਂ ਦੀਆਂ ਸਮੱਸਿਆ ਰਹੀਆਂ ਲੋਕਾਂ ਦਾ?
ਦੇਖੋ, ਅਸੀਂ ਤੇ ਮਾਨ ਸਰਕਾਰ, ਆਮ ਆਦਮੀ ਪਾਰਟੀ ਦੀ ਪੂਰੀ ਟੀਮ, ਅਸੀਂ ਸਾਰੇ ਹੀ ਸੇਵਾਦਾਰ ਬਣ ਕੇ ਪੂਰੇ ਪੰਜਾਬ ਦੀ ਸੇਵਾ ਕਰ ਰਹੇ ਹਾਂ। ਸੋ ਅੱਜ ਵੀ ਹਰ ਰੋਜ਼ ਦੀ ਤਰ੍ਹਾਂ ਹੀ ਹਰ ਇੱਕ ਮੁਸ਼ਕਲ ਸੁਣੀ ਆ, ਮੌਕੇ 'ਤੇ ਉਹਦਾ ਹੱਲ ਵੀ ਕੀਤਾ, ਜਿਹੜੇ ਮੌਕੇ 'ਤੇ ਕੰਮ ਹੋਣ ਵਾਲੇ ਸੀ ਮੌਕੇ 'ਤੇ ਕਰਵਾਏ। ਮਤਲਬ ਹਰ ਬੰਦੇ ਦੀ ਸੁਣ ਕੇ ਉਸ ਦਾ ਕੰਮ ਕਰਵਾਇਆ। ਸੋ ਨਾਲ ਦੀ ਨਾਲ ਅੱਜ ਵਾਤਾਵਰਨ ਨੂੰ ਦੇਖਦੇ ਹੋਏ, ਕਿਉਂਕਿ ਪਾਣੀ ਬਹੁਤ ਥੱਲੇ ਜਾ ਰਿਹਾ, ਤੇ ਅਸੀਂ ਵਾਤਾਵਰਨ ਨੂੰ ਦੇਖਦੇ ਹੋਏ ਅਸੀਂ ਅੱਜ ਬੂਟੇ ਵੀ ਵੰਡੇ ਆ ਤੇ ਤਕਰੀਬਨ ਹਰ ਰੋਜ਼ ਹੀ ਫੈਸਲਾ ਕੀਤਾ ਵੀ ਆਪਾਂ ਇੱਕ ਮਹੀਨਾ ਲਗਾਤਾਰ ਬੂਟੇ ਵੰਡਾਂਗੇ, 400-500 ਬੂਟਾ ਰੋਜ਼ ਵੰਡਾਂਗੇ। ਤੇ ਲੋਕਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਜੇ ਤੁਹਾਨੂੰ ਰਿਕੁਐਸਟ ਹੈ ਵੀ ਬੂਟੇ ਜ਼ਰੂਰ ਪਾਲੋ, ਤਾਂ ਜੋ ਆਪਾਂ ਆਪਣੇ ਧਰਤੀ ਦਾ ਪਾਣੀ ਬਚਾ ਸਕੀਏ, ਆਉਣ ਵਾਲੇ ਬੱਚਿਆਂ ਦੀ ਜ਼ਿੰਦਗੀ ਬਚਾ ਸਕੀਏ। ਸੋ ਇਹੀ ਰਿਕੁਐਸਟ ਸਾਰਿਆਂ ਨੂੰ ਕੀਤੀ ਹੈ। ਸੋ ਲੋਕ ਬੜੀ ਖੁਸ਼ ਹੋਏ ਆ ਕਿ ਬੂਟੇ ਮਿਲਦੇ ਆ ਤੇ ਬੂਟੇ ਬੜੀ ਖੁਸ਼ੀ ਨਾਲ ਲੈ ਕੇ ਜਾ ਰਹੇ। ਜੀ। ਹਰ ਬੰਦਾ ਅੱਜ ਪਰੇਸ਼ਾਨ ਹੈ ਕਿ ਦੇਖੋ ਗਰਮੀ ਕਿੰਨੀ ਹੈ, ਕਿਉਂਕਿ ਵਾਤਾਵਰਨ ਸਾਫ਼ ਨਹੀਂ ਹੈ, ਬੂਟੇ ਘੱਟ ਹੈ। ਤੇ ਹੁਣ ਜੇ ਆਪਾਂ ਬੂਟੇ ਨਹੀਂ ਲਗਾਵਾਂਗੇ, ਮੈਂ ਤੁਹਾਡੇ ਚੈਨਲ ਰਾਹੀਂ ਵੀ ਹਰ ਇੱਕ ਭਰਾ ਨੂੰ, ਨਾਗਰਿਕ ਨੂੰ, ਬੱਚੇ ਨੂੰ ਬੇਨਤੀ ਕਰਦਾ ਕਿ ਜਿੰਨੇ ਆਪਾਂ ਕੇਕ ਕੱਟਦੇ ਆ ਜੀ, ਕੋਈ ਬਰਥਡੇ ਆ ਰਿਹਾ, ਉਹ 'ਤੇ ਘੱਟੋ ਘੱਟ 5 ਜਾਂ 10 ਬੂਟੇ ਹਰ ਬੰਦਾ ਲਾਵੇ। ਜੀ। ਜਿੰਨੇ ਆਪਾਂ ਵਿਆਹਾਂ 'ਚ ਜਾਂਦੇ ਹਾਂ, ਜਿੰਨੇ ਆਪਾਂ ਕੋਈ ਪਾਰਟੀ ਕਰਦੇ ਹਾਂ, ਫੰਕਸ਼ਨ ਕਰਦੇ ਹਾਂ, ਘੱਟੋ ਘੱਟ ਐਤਵਾਰ ਦਾ ਦਿਨ ਇਹ ਫਾਈਨਲ ਕਰ ਲਈਏ ਕਿ ਆਪਾਂ ਹਰ ਸੰਡੇ ਨੂੰ ਇੱਕ ਜਾਂ ਦੋ ਬੂਟਾ ਲਾਉਣਾ ਤੇ ਉਹ ਪਾਲਣਾ। ਜੇ ਆਪਾਂ ਇਸ ਤਰ੍ਹਾਂ ਲੱਗ ਜਾਂਗੇ ਕਰਨ, ਬਰਸਾਤ ਵੀ ਆਵੇਗੀ, ਧਰਤੀ ਦਾ ਪਾਣੀ ਵੀ ਪੂਰਾ ਹੋਵੇਗਾ, ਵਾਤਾਵਰਨ ਵੀ ਸਾਫ਼ ਰਹੇਗਾ, ਸਾਡੀ ਸਭ ਤੋਂ ਵਧੀਆ ਸਾਡੀ ਸਿਹਤ ਠੀਕ ਰਹੂਗੀ ਔਰ ਸਾਡੇ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਉਹ ਖੁਸ਼ ਹੋ ਕੇ ਜਾਵੇਗੀ, ਜਿਹੜੀ ਸਾਡੇ ਤੋਂ ਪਹਿਲੀ ਪੀੜ੍ਹੀ ਸੀ ਇੰਨਾ ਕੰਮ ਕਰਕੇ ਗਈ ਹੈ ਵਾਤਾਵਰਨ ਨੂੰ ਬਚਾਉਣ ਵਾਸਤੇ। ਸੋ ਅਸੀਂ ਵੀ ਪੂਰੀ ਪੰਜਾਬ ਸਰਕਾਰ ਲੱਗੀ ਹੋਈ ਕਿ ਵਾਤਾਵਰਨ ਬਚਾਈਏ। ਔਰ ਤੁਹਾਡੇ ਚੈਨਲ 'ਤੇ ਬੇਨਤੀ ਕਰਦਾ ਕਿ ਜਿਹੜੇ ਵੀ ਕੋਈ ਨਸ਼ਾ ਵੇਚਣ ਵਾਲੇ ਜਾਂ ਨਸ਼ਾ ਲੈਣ ਵਾਲੇ, ਉਹਨਾਂ ਨੂੰ ਵਾਰਨਿੰਗ ਹੈ ਕਿ ਭਾਈ ਬੰਦੇ ਬਣ ਜਾਓ, ਬੰਦੇ ਬਣ ਜਾਓ, ਹਟਦੇ ਨਹੀਂ ਪਏ। ਹੁਣ ਫਿਰ ਜਦੋਂ ਐਕਸ਼ਨ ਹੋਣਾ ਫਿਰ ਮੈਂ ਪਰਸਾਉਣਾ, ਤੇ ਜੇ ਕੋਈ ਨਸ਼ਾ ਛੱਡਣਾ ਚਾਹੁੰਦਾ, ਉਹ ਮੇਰੇ ਕੋਲ ਆਵੇ, ਉਹ ਮੈਂ ਆਪਣੇ ਜੇਬ ਦੇ ਖਰਚੇ ਤੋਂ ਉਸ ਬੰਦੇ ਭਰਾ ਦੀ ਪੂਰੀ ਹੈਲਪ ਕਰੂੰਗਾ। ਸੋ ਇਹ ਬੇਨਤੀ ਹੈ ਕਿ ਨਸ਼ਾ ਛੱਡਣ ਵਾਲੇ ਵੀਰ ਜ਼ਰੂਰ ਮਿਲਿਓ, ਤੁਹਾਡਾ ਪੂਰਾ ਇਲਾਜ ਕਰਾਵਾਂਗੇ। ਤੇ ਜਿਹੜਾ ਨਸ਼ਾ ਵੇਚਣ ਆਉਂਦੇ ਤੁਹਾਨੂੰ, ਜਿਹਨਾਂ ਨੇ ਇਹ ਲਤ ਲਾਈ ਹੈ, ਤੇ ਉਹਨਾਂ ਨੂੰ ਆਪਾਂ ਪੁਲਿਸ ਦਾ ਸਾਥ ਦਿਓ, ਆਪਾਂ ਪੁਲਿਸ ਨੂੰ ਫੜਾਈਏ।
ਜੀ ਐਮਐਲਏ ਸਾਹਿਬ, ਚੁਣਾਵੀ ਦੌਰ ਵੀ ਰਿਹਾ, ਚੁਣਾਵੀ ਦੌਰ ਤੋਂ ਬਾਅਦ ਕਾਫੀ ਲੰਬੇ ਸਮੇਂ ਤੋਂ ਬਾਅਦ ਜਿਹੜੀਆਂ ਲੋਕਾਂ ਦੀ ਸਮੱਸਿਆ ਸੁਣੀ, ਕਿੰਨੇ ਲੋਕਾਂ ਦੀ ਸਮੱਸਿਆ, ਕਿਹੜੀ ਕਿਹੜੀਆਂ ਸਮੱਸਿਆ ਸਾਹਮਣਾ ਕਰਨਾ ਪਿਆ ਲੋਕਾਂ ਨੂੰ?
ਦੇਖੋ, ਲੋਕਾਂ ਦੀਆਂ ਸਮੱਸਿਆਵਾਂ ਜ਼ਿਆਦਾ ਹੁਣ ਜ਼ਿਆਦਾਤਰ ਤੇ ਜ਼ਿਆਦਾ ਗਲੀਆਂ ਨਾਲੀਆਂ ਦੀਆਂ ਪਰੇਸ਼ਾਨੀਆਂ ਰਹੀਆਂ, ਪਰਿਵਾਰਿਕ ਲੜਾਈਆਂ ਰਹੀਆਂ, ਲਾਈਟ ਦੀ ਸਮੱਸਿਆ ਰਹੀ ਹੈ ਔਰ ਹਰ ਸਮੱਸਿਆ ਦਾ ਹੱਲ ਕੀਤਾ। ਸੋ ਮਤਲਬ ਪਰਮਾਤਮਾ ਦੀ ਕਿਰਪਾ ਨਾਲ ਜਿੱਥੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਆ, ਮੈਂ ਤਾਂ ਵਾਰ-ਵਾਰ ਕਹਿੰਦਾ ਕਿ ਸਾਡੇ ਤਾਂ ਪੂਰਾ ਪੰਜਾਬ ਦੇ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ, ਖੁਦ ਮੁੱਖ ਮੰਤਰੀ ਸਾਹਿਬ ਸੇਵਾਦਾਰ ਬਣ ਕੇ ਪੰਜਾਬ ਦੀ ਸੇਵਾ ਤੇ ਲੱਗੇ ਹੋਏ ਆ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਤੇ ਲੱਗੇ ਹੋਏ ਆ। ਇਲੈਕਸ਼ਨ ਦੇ ਦਿਨਾਂ ਦੇ ਵਿੱਚ ਲੋਕਾਂ ਨੇ ਚਲੋ ਫਤਵਾ ਦਿੱਤਾ, ਹੁਣ ਉਹ ਸਿਰ ਮੱਥੇ ਆ, ਨਾਰਾਜ਼ ਆ ਸਾਡੇ ਤੋਂ ਕਿਸੇ ਗੱਲੋਂ, ਪਰ ਉਹਨਾਂ ਨੂੰ ਬੇਨਤੀ ਹੈ ਨਾਰਾਜ਼ਗੀ ਜ਼ਾਹਰ ਕਰ ਲਈਏ ਕਰੀਏ, ਆਪਾਂ ਆ ਕੇ ਕੋਈ ਗੁੱਸਾ ਗਿਲਾ ਸਾਹਮਣੇ ਕਰ ਲਈਏ ਕਰੀਏ, ਪਰ ਵੋਟਾਂ ਵਾਲੇ ਦਿਨ ਇਹਦਾ ਚੰਗਾ ਨਹੀਂ ਲੱਗਦਾ, ਕਿਉਂਕਿ ਬਹੁਤ ਦਿਲੋਂ ਸੇਵਾ ਕਰ ਗਿਆ, ਨਿਮਾਣੇ ਬਣ ਕੇ ਸੇਵਾ ਕਰ ਰਿਹਾ, ਫਿਰ ਦੁੱਖ ਲੱਗਦਾ ਵੀ ਸਾਡਾ ਕਸੂਰ ਕੀ ਆ, ਅਸੀਂ ਇੰਨੇ ਕੰਮ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤੇ ਆ, ਉਹਨਾਂ ਦਾ ਕੀ ਕਸੂਰ ਹੈ, ਆਪਾਂ ਉਹਨਾਂ ਨੂੰ ਕੀ ਇਨਾਮ ਦੇ ਰਹੇ ਹਾਂ। ਆਪਾਂ ਜੇ ਪੰਜਾਬ ਨੂੰ ਕੋਈ ਦੁਬਾਰਾ ਮੁੜ ਪੰਜਾਬ ਬਣਾਉਣ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਲੱਗੇ ਹੋਏ ਆ, ਆਪਾਂ ਉਹਨਾਂ ਦਾ ਸਾਥ ਦਈਏ। ਔਰ ਹੁਣ ਜਲੰਧਰ 'ਚ ਜਿਮਨੀ ਚੋਣ ਹੈ, ਸਾਰੇ ਜਲੰਧਰ ਵਾਸੀਆਂ ਨੂੰ ਬੇਨਤੀ ਜਲੰਧਰ ਵੈਸਟ ਦਿਆਂ ਨੂੰ ਕਿ ਹਰ ਇੱਕ ਇੱਕ ਵੋਟ ਜਿਹੜੀ ਆ ਉਹ ਆਮ ਆਦਮੀ ਪਾਰਟੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ, ਅਰਵਿੰਦ ਕੇਜਰੀਵਾਲ ਜੀ ਦੇ ਜਿਹੜਾ ਸਿੰਬਲ ਹੈ ਝਾੜੂ ਦੇ ਨਿਸ਼ਾਨ ਤੇ ਪਾ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਹੌਸਲਾ ਹੋਰ ਬੁਲੰਦ ਕਰੀਏ। ਸੋ ਮੈਂ ਤੁਹਾਡਾ ਵੀ ਧੰਨਵਾਦ ਕਰਦਾ, ਤੁਸੀਂ ਅੱਜ ਆਏ, ਬੜੀ ਖੁਸ਼ੀ ਹੋਈ, ਤੁਸੀਂ ਵੀ ਸਵੇਰ ਦੇ ਦੇਖ ਰਹੇ ਸੀ ਲੋਕਾਂ ਦੇ ਕੰਮ ਹੁੰਦੇ। ਸੋ ਮੈਂ ਤੁਹਾਡਾ ਵੀ ਬੜਾ ਧੰਨਵਾਦ ਕਰਦਾ, ਤੁਸੀਂ ਸਾਡਾ ਹੌਸਲਾ ਵਧਾਉਂਦੇ।
ਜੀ ਐਮਐਲਏ ਸਾਹਿਬ, ਗੱਲ ਕਰ ਲੈਂਦੇ ਆਪਾਂ ਆਮ ਆਦਮੀ ਪਾਰਟੀ ਦੀ। 3 ਸਾਲ ਹੋ ਗਏ, 3 ਸਾਲ ਦਾ ਕਾਰਜਕਾਲ ਕਿਸ ਤਰ੍ਹਾਂ ਦਾ ਰਿਹਾ ਆਮ ਆਦਮੀ ਪਾਰਟੀ ਦਾ ਹੁਣ?
ਨਹੀਂ, 2, 2.25 ਸਾਲ ਹੋਏ, 2, 2.25 ਸਾਲ 'ਚ ਬਹੁਤ ਕੰਮ ਕੀਤੇ ਆ। ਤੁਸੀਂ ਦੇਖੋ, ਮੁਹੱਲਾ ਕਲੀਨਿਕ ਬਣ ਰਹੇ ਆ, ਐਮਐਨਐਸ ਸਕੂਲ ਬਣ ਰਹੇ ਆ, 45,000 ਰੁਜ਼ਗਾਰ ਦਿੱਤਾ, 45,000 ਨੌਕਰੀਆਂ ਦਿੱਤੀਆਂ, ਪੁਲਿਸ ਨੂੰ ਗੱਡੀਆਂ ਦਿੱਤੀਆਂ, ਲੋਕਾਂ ਦੀ ਜਾਨਾਂ ਬਚਾਉਣ ਨੂੰ ਪੁਲਿਸ ਨੇ ਗੱਡੀਆਂ ਦਿੱਤੀਆਂ। 10 ਮਿੰਟ ਤੋਂ ਵੱਧ ਪਹਿਲਾਂ ਗੱਡੀ ਪਹੁੰਚ ਕੇ ਬੰਦੇ ਕਿੰਨੀਆਂ ਜਾਨਾਂ ਬਚਾਈਆਂ ਉਹਦਾ ਹਜ਼ਾਰਾਂ ਦੀਆਂ ਥੋੜ੍ਹੇ ਜਿਹੇ ਟਾਈਮ 'ਚ ਹੀ। ਤੇ ਬਿਜਲੀ ਦਾ ਬਿੱਲ ਮਾਫ ਕੀਤਾ, ਸੜਕਾਂ ਦੇ ਪੈਸੇ ਲਾ ਰਿਹਾ। ਆਉਣ ਵਾਲੇ ਟਾਈਮ 'ਚ ਵਿਕਾਸ ਜਿਹੜਾ ਕੋਈ ਗਲੀ ਨਾਲੀ ਰਹਿ ਗਈ ਉਹ ਵੀ ਬਣਾਉਣੀ ਹੈ। ਅਜੇ 2.5, 2.75 ਸਾਲ ਸਰਕਾਰ ਦੇ ਪਏ ਆ ਔਰ ਹਰ ਕੰਮ ਹੋਊਗਾ। ਪੰਜਾਬ ਵਾਸੀਆਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਹੌਸਲਾ ਰੱਖਣਾ ਚਾਹੀਦਾ, ਵਿਸ਼ਵਾਸ ਕਰਨਾ ਚਾਹੀਦਾ। ਸੋ ਮੈਂ ਇਹੀ ਬੇਨਤੀ ਕਰਦਾ ਕਿ ਜ਼ਰੂਰ ਜਿਹੜੀ ਪਾਰਟੀ ਦਾ ਹੌਸਲਾ ਵਧਾਓ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਹੌਸਲਾ।
ਜਿੱਥੇ ਆਮ ਆਦਮੀ ਪਾਰਟੀ ਕਾਫੀ ਲੰਬੇ ਸਮੇਂ ਤੋਂ ਵਧੀਆ ਕੰਮ ਕਰ ਰਹੀ ਹੈ, ਲੇਕਿਨ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਰਿਹਾ ਹੈ ਕਿ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਜੀ ਹੈ, ਰੰਗਲਾ ਪੰਜਾਬ ਬਣਾਉਣ ਤੇ ਤੁਰੇ ਹੋਏ ਨੇ, ਪਰ ਲੇਕਿਨ ਕਿਤੇ ਨਾ ਕਿਤੇ ਦੇਖਿਆ ਜਾਂਦਾ ਕਿ ਜਿਹੜੀ ਅਫਸਰਸ਼ਾਹੀ ਹੈ ਉਹ ਕੰਮ ਕਰਨ ਲਈ ਤਿਆਰ ਨਹੀਂ ਹੈ।
ਨਹੀਂ, ਹੁਣ ਲੱਗ ਪੈਣਗੇ ਕਰਨ ਦੀ। ਅਫਸਰਸ਼ਾਹੀ ਨੂੰ ਕਹਿ ਤਾ ਮਾਨ ਸਾਹਿਬ ਨੇ ਚੰਗੀ ਤਰੀਕੇ ਨਾਲ ਕਿ ਲੋਕਾਂ ਦੀ ਕੋਈ ਸ਼ਿਕਾਇਤ ਨਾ ਆਵੇ, ਅਫਸਰਸ਼ਾਹੀ ਵਧੀਆ ਤਰੀਕੇ ਨਾਲ ਕੰਮ ਕਰੂਗੀ।
ਠੀਕ, thank you.
ਧੰਨਵਾਦ।